ਇਹ ਜਿਹੜੀ ਮਾਇਆ ਹੈ ਨਾ, ਇਹਦੇ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਤਿੰਨ ਪ੍ਰਕਾਰ ਦਾ ਦੁੱਖ ਬੰਦੇ ਨੂੰ ਲੱਗ ਜਾਂਦਾ ਜਦੋਂ ਜਿਹਦੇ ਕੋਲ ਜਿਹੜਾ ਮਾਇਆ ਦੇ ਪਿੱਛੇ ਭੱਜਦਾ। ਕਹਿੰਦੇ ਪਹਿਲਾ ਦੁੱਖ ਉਦੋਂ ਲੱਗਦਾ ਜਦੋਂ ਬੰਦਾ ਸਾਰਾ ਕੁਝ ਛੱਡ ਕੇ, ਰਿਸ਼ਤੇਦਾਰੀ, ਨਾਤੇ, ਪਰਮੇਸ਼ਰ ਨੂੰ ਛੱਡ ਦਿੰਦਾ, ਗੁਰੂ ਘਰ ਆਉਣਾ ਛੱਡ ਕੇ ਤੇ ਇਕੱਲੀ ਮਾਇਆ ਨੂੰ ਕਮਾਉਣ ਵਾਸਤੇ ਭੱਜਦਾ ਹੈ ਨਾ, ਤੇ ਉਹ ਵੀ ਦੁੱਖ ਮਿਲਦਾ ਹੈ। ਉਹ ਦੁੱਖ ਹੀ ਹੈ ਕਿ ਭਾਊ ਸਾਰਾ ਕੁਝ ਛੱਡ ਕੇ ਮਾਇਆ ਪਿੱਛੇ ਭੱਜਣਾ ਪੈਂਦਾ। ਕਹਿਣਾ ਨਹੀਂ ਚਾਹੀਦਾ, ਪਰ ਇੱਕ ਹਿਸਾਬ ਦਾ ਦੁੱਖ ਹੀ ਹੈ ਜਦੋਂ ਅਸੀਂ ਆਪਣਾ ਦੇਸ਼ ਛੱਡ ਕੇ ਬਗਾਨੇ ਦੇਸ਼ ਵਿੱਚ ਮਾਇਆ ਕਮਾਉਣ ਵਾਸਤੇ ਜਾਂਦੇ ਹਾਂ। ਹੈ ਤੇ ਦੁੱਖ ਹੀ ਹੈ ਨਾ, ਆਪਣੇ ਮਾਤਾ ਪਿਤਾ ਤੋਂ ਦੂਰ ਆ, ਭੈਣ ਭਰਾਵਾਂ ਤੋਂ ਦੂਰ ਆ, ਦੁੱਖ ਹੈ ਨਾ। ਪਹਿਲਾਂ ਦੁੱਖ ਪ੍ਰਾਪਤ ਕਰਕੇ ਮਾਇਆ ਨੂੰ ਕਮਾਇਆ। ਕਹਿੰਦੇ ਜੇ ਪਰਮੇਸ਼ਰ ਦੀ ਰਹਿਮਤ ਹੋ ਗਈ, ਮਾਇਆ ਕੋਲ ਆ ਗਈ, ਕੋਈ ਚਾਰ ਛਿੱਲੜ ਜ਼ਿਆਦੇ ਆ ਗਏ, ਫਿਰ ਉਹਦੀ ਰੱਖਿਆ ਕਰਨ ਦਾ ਦੁੱਖ ਬੰਦੇ ਨੂੰ ਲੱਗ ਜਾਂਦਾ। ਉਹਦੀ ਰੱਖਿਆ ਕਰਨ, ਰੱਖਿਆ ਕਰੀ ਜਾਂਦਾ ਹੈ। ਇਹ ਦੋ ਦੁੱਖ ਹੋ ਗਏ। ਫਿਰ ਕਹਿੰਦੇ ਜੇ ਕਿਤੇ ਬਾਈ ਚਾਂਸ ਉਹ ਜਿਹੜਾ ਮਾਇਆ ਇਕੱਠੀ ਕੀਤੀ, ਧਨ ਇਕੱਠਾ ਕੀਤਾ ਹੈ, ਜੇ ਕਿਤੇ ਸਰਕਾਰ ਵੱਲੋਂ ਟੈਕਸ ਜ਼ਿਆਦਾ ਲੱਗ ਕੇ ਪੇ ਕਰਨਾ ਪਿਆ ਨਾ, ਕਾਲਾ ਧਨ ਚਲਾ ਗਿਆ, ਤੇ ਜਾਂ ਫਿਰ ਕਿਤੇ ਕਿਸੇ ਚੋਰ ਨੇ ਚੋਰੀ ਕਰ ਲਈ ਤੇ ਉਹ ਧਨ ਲੈ ਗਿਆ। ਕਹਿੰਦੇ ਇਹ ਧਨ ਘਰੋਂ ਜਾਂਦਾ ਜਾਂਦਾ ਕਦੇ ਕਦੇ ਪ੍ਰਾਣ ਵੀ ਨਾਲ ਹੀ ਲੈ ਜਾਂਦਾ ਬੰਦੇ ਦੇ। ਤੀਜਾ ਦੁੱਖ ਇਹ ਲੱਗ ਜਾਂਦਾ। ਪਹਿਲਾਂ ਉਹਨੂੰ ਇਕੱਠਾ ਕਰਨ ਦਾ ਦੁੱਖ, ਇਕੱਠਾ ਹੋ ਗਿਆ ਸਾਂਭਣ ਦਾ ਦੁੱਖ, ਫਿਰ ਕਿਤੇ ਚੋਰੀ ਨਾ ਹੋ ਜਾਵੇ ਉਹ ਦੁੱਖ। ਚੋਰੀ ਹੋ ਗਿਆ ਤੇ ਮਹਾਰਾਜ ਕਹਿੰਦੇ ਨਾਲ ਇਹ ਪ੍ਰਾਣ ਵੀ ਲੈ ਹੀ ਜਾਂਦਾ ਬੰਦੇ ਦਾ, ਹੌਕਾ ਨਿਕਲ।